ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ।
ਗਾਂਹ ਕਰ ਲਾ ਥੋੜਾ ਜਿਹਾ।
ਅੱਜ ਖੜੇ ਹਾਂ ਔਲਖ ਸਟੱਡ ਫਾਰਮ ਤੇ, ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ, ਕਿਹੜੀ ਬਰੀਡ ਲੈ ਕੇ ਆਏ ਬਾਈ ਤੇ ਕੀ ਨਾਂ ਇਹਨਾਂ ਦਾ, ਸਾਰੀ ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਣਖ ਚੈਨਲ ਤੇ ਬਾਈ ਸਵਾਗਤ ਆ ਤੁਹਾਡਾ ਬਹੁਤ ਬਹੁਤ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਬਾਈ ਜੀ, ਆਇਆਂ ਨੂੰ, ਫਤਿਹ ਜੀ।
ਹੋਰ ਠੀਕ ਠਾਕ ਹੋ ਬਾਈ?
ਹਾਂਜੀ, ਠੀਕ ਠਾਕ ਜੀ।
ਅੱਛਾ, ਤੇ ਆਪਣਾ ਜਗ੍ਹਾ ਦੱਸੋ ਕਿਹੜੀ ਥਾਂ ਤੋਂ ਲੈ ਕੇ ਆਏ ਹੋ ਨਾ ਇਹ ਘੋੜਾ ਤੁਸੀਂ?
ਇਹ ਪਿੰਡ ਥਰਾਜ ਵਾਲੇ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਨੇੜੇ ਆਪਣੇ ਗਿੱਦੜਬਾਹਾ ਪੈ ਜਾਂਦਾ ਜੀ।
ਅੱਛਾ, ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਆਪਣੀ ਘੋੜੇ ਦਾ ਕੀ ਨਾਮ ਹੈ ਜੀ?
ਨਾਂ ਇਹਦਾ ਰਫਤਾਰ ਹੈ ਜੀ।
ਰਫਤਾਰ।
ਹਾਂਜੀ।
ਤੇ ਇਹਦੀ ਉਮਰ?
ਉਮਰ ਇਹਦੀ 4 ਸਾਲ ਹੈ ਜੀ।
ਅੱਛਾ, ਉਮਰ ਇਹਦੀ 4 ਸਾਲ ਆ।
ਹਾਂਜੀ।
ਅੱਛਾ, ਤੇ ਹਾਈਟ?
ਹਾਈਟ 67 ਇੰਚ ਹੈ ਜੀ ਇਹਦੀ।
67 ਇੰਚ ਆ।
ਹਾਂਜੀ।
ਤੇ ਆਪਣਾ ਘਰ ਦਾ ਹੀ ਹੈ ਕਿ ਅੱਗੋਂ ਲੈ ਕੇ ਆਏ ਸੀ ਬਈ?
ਨਹੀਂ, ਘਰ ਦਾ ਹੀ ਹੈ, ਹੋਮ ਬਰੀਡ ਹੈ ਬਾਈ।
ਅੱਛਾ, ਹੋਮ ਬਰੀਡ ਆਪਣੀ।
ਹਾਂਜੀ। ਇਹ ਆਪਣੀ ਚੌਥੀ ਪੀੜ੍ਹੀ ਹੈ ਜੀ। ਇਹਦੀ ਮਾਂ ਵੀ ਹੋਮ ਬਰੀਡ ਸੀ, ਇਹਦੀ ਨਾਨੀ ਵੀ ਹੋਮ ਬਰੀਡ ਸੀ।
ਅੱਛਾ, ਠੀਕ ਆ।
ਹਾਂਜੀ।
ਚਲੋ ਆਪਾਂ ਜੋ ਬਹਿ ਕੇ 2 ਮਿੰਟ ਕਰੀਏ ਗੱਲਾਂ, ਘੋੜੇ ਬਾਰੇ ਕੋਈ ਦਿਓ ਵਧੀਆ ਜਾਣਕਾਰੀ ਹੈ ਨਾ।
ਹਾਂਜੀ। ਹਾਂਜੀ, ਜ਼ਰੂਰ।
ਕਿਹੜੀ ਲਾਈਨ ਤੋਂ ਆਉਂਦਾ ਇਹ?
ਇਹ ਬਾਈ ਨੂਰ ਘੋੜੇ ਦਾ ਬੱਚਾ ਹੈ, ਨੂਰ ਅਵਲ ਖਾਣੀ। ਹਾਂਜੀ।
ਅੱਛਾ, ਆ ਜਾਓ।
ਇੱਧਰ ਨੂੰ ਕਰ ਲਗੇ,
ਅੱਛਾ, ਹਾਂ ਕਰ ਲੈ, ਬਸ ਇੱਥੇ ਹੀ ਕਰ ਲਓ ਬਾਈ।
ਇੱਧਰੋਂ ਸਾਹਮਣੇ ਬਣਾ ਕੇ।
ਅੱਛਾ, ਤੇ ਇਹ ਹੋਮ ਬਰੀਡ ਹੀ ਆਪਣੀ?
ਹਾਂਜੀ, ਹੋਮ ਬਰੀਡ ਹੈ ਜੀ।
ਅੱਛਾ, ਘਰੇ ਹੋਰ ਵੀ ਘਰੇ ਜਾਨਵਰ ਰੱਖੇ ਵੇ ਕੋਈ?
ਹਾਂਜੀ, ਹੈਗੇ ਜੀ, ਹੋਰ ਤਿੰਨ ਘੋੜੀਆਂ ਜੀ ਆਪਣੇ ਘਰੇ।
ਤੇ ਕਦੋਂ ਤੋਂ ਸ਼ੌਂਕ ਜਾਗਿਆ ਬਾਈ ਫਿਰ ਇਹ?
ਸ਼ੌਂਕ ਤਾਂ ਜੀ ਇਹ ਬਜ਼ੁਰਗਾਂ ਨੂੰ ਹੀ ਸੀਗਾ ਪਹਿਲਾਂ।
ਅੱਛਾ, ਠੀਕ ਹੈ ਜੀ,
ਹਾਂਜੀ। ਪੀੜ੍ਹੀ ਦਰ ਪੀੜ੍ਹੀ ਉਵੇਂ ਅੱਗੇ ਵੱਧਦਾ ਤੁਰਿਆ ਗਿਆ ਜੀ ਬਸ।
ਠੀਕ ਆ।
ਉਸ ਤੋਂ ਬਾਅਦ ਅਸੀਂ ਰੱਖ ਲਏ।
ਅੱਛਾ, ਤੇ ਇੱਕ ਤਾਂ ਹੁਣ ਆਪਣੀ ਰਫਤਾਰ ਆ ਤੁਸੀਂ ਜਿਹੜਾ ਲੈ ਕੇ ਆਏ ਹੋ ਇੱਥੇ ਨਾ ਮੇਲੇ ਦੇ ਵਿੱਚ ਗੰਗਾ ਨਗਰ, ਤੇ ਹੋਰ ਕਿਹੜਾ ਇੱਥੇ ਲੈ ਕੇ ਆਏ ਹੋ ਕੋਈ ਜਾਨਵਰ ਕਿ ਬਾਕੀ ਘਰ ਆ?
ਹਾਂਜੀ ਹਾਂਜੀ। ਹਾਂਜੀ। ਨਹੀਂ, ਹੋਰ ਨਹੀਂ ਲੈ ਕੇ ਆਏ, ਇਕੱਲਾ ਇਹੀ ਲੈ ਕੇ ਆਏ ਆ। ਬਾਕੀ ਘਰੇ ਘੋੜੀਆਂ ਜੀ ਬਸ।
ਅੱਛਾ, ਤੇ ਉਮਰ ਇਹਦੀ ਕਿੰਨੀ ਦੱਸਿਆ ਤੁਸੀਂ?
ਹਾਂਜੀ। ਉਮਰ ਇਹਦੀ 4 ਸਾਲ ਹੋ ਗਈ।
ਅੱਛਾ, ਉਮਰ 4 ਸਾਲ ਹੋ ਗਈ।
ਹਾਂਜੀ।
ਤੇ ਹਾਈਟ?
ਹਾਈਟ 67 ਇੰਚ ਹੈ ਜੀ।
ਅੱਛਾ, ਹਾਈਟ 67 ਇੰਚ ਆ।
ਹਾਂਜੀ।
ਤੇ ਇਹਦਾ ਰਿਜ਼ਲਟ ਵੀ ਵਧੀਆ ਹੋਊ ਬਾਈ ਇਹਦਾ?
ਹਾਂਜੀ, ਰਿਜ਼ਲਟ ਦੇ 4 ਆ ਗਏ, ਉਹ ਤੁਸੀਂ ਵਿਖਾ ਦਿਓ, ਫੋਟੋਆਂ ਲੱਗੀਆਂ ਹੋਈਆਂ।
ਅੱਛਾ ਅੱਛਾ, ਉਧਰ।
ਹਾਂਜੀ,
ਅੱਛਾ, ਇੱਧਰ ਬਾਈ ਆ ਇਹਦਾ ਰਿਜ਼ਲਟ ਆ ਜਿਹੜਾ ਬਾਈ ਰਫਤਾਰ ਦਾ, ਇਹ ਤੁਸੀਂ ਦਿਖਾ ਦਿਓ।
ਇੱਧਰ ਲੱਗੀਆਂ ਹੋਈਆਂ। ਹਾਂਜੀ।
ਬਾਕੀ ਵੀਰੇ ਇਹ ਇੱਕ ਦਿਨ ਦਾ ਹੀ ਸੀ, ਇਹਦੀ ਮਾਂ ਪੂਰੀ ਹੋ ਗਈ 24 ਘੰਟੇ ਬਾਅਦ।
ਅੱਛਾ, ਉਹ ਅੱਛਾ ਅੱਛਾ
ਉਸ ਤੋਂ ਬਾਅਦ ਆਈ ਬੱਕਰੀ ਦੇ ਦੁੱਧ ਤੇ ਗਾਂ ਦੇ ਦੁੱਧ ਤੇ ਪਲਿਆ।
ਅੱਛਾ, ਇਹ ਰਫਤਾਰ ਤੁਸੀਂ ਮਤਲਬ ਕਿ ਜਦੋਂ ਇਹ ਇੱਕ ਦਿਨ ਦਾ ਸੀ ਆ, ਜਦੋਂ ਇਹਦੀ ਮਾਤਾ ਪੂਰੀ ਹੋ ਗਈ ਸੀ,
ਹਾਂਜੀ ਹਾਂਜੀ
ਹਾਂਜੀ ਹਾਂਜੀ।
ਤੇ ਤੁਸੀਂ ਇਹਨੂੰ ਮਤਲਬ ਕਿ ਆਪਣੇ ਪਾਲਿਆ।
ਹਾਂਜੀ।
ਹਾਂਜੀ ਹਾਂਜੀ।
ਅੱਛਾ, ਬਹੁਤ ਸਟਰਗਲ ਕੀਤਾ ਉਹ ਨਾ ਬਾਈ।
ਹਾਂਜੀ ਹਾਂਜੀ।
ਫਿਰ ਤਾਂ ਦੇਖੋ ਮੋਹ ਹੋਰ ਵੀ ਦੁੱਗਣਾ ਤਿੱਗਣਾ ਹੋ ਜਾਂਦਾ ਨਾ, ਜਿਹੜੇ ਜਾਨਵਰ ਨੂੰ ਇਦਾਂ ਆਪਾਂ ਪਾਲਦੇ ਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਇੱਕ ਦਿਨ ਦੇ ਬਾਅਦ ਸੀ ਜਦੋਂ ਇਹਦੀ ਮਾਂ ਐਕਸਪਾਇਰ ਹੋ ਗਈ ਸੀ ਹਨਾ, ਉਸ ਤੋਂ ਬਾਅਦ ਤੁਸੀਂ ਇਹਨੂੰ ਫਿਰ ਦੁੱਧ ਵਗੈਰਾ ਦਾ ਕਿਵੇਂ?
ਐਕਸਪਾਇਰ ਹੋ ਗਈ। ਹਾਂਜੀ।
ਦੁੱਧ ਦਾ ਜੀ ਪਹਿਲਾਂ ਤਾਂ ਗਾਂ ਦਾ ਪਿਆਉਂਦੇ ਰਹੇ, ਉਹ ਥੋੜ੍ਹਾ ਜਿਹਾ ਸੈੱਟ ਨਹੀਂ ਆਉਂਦਾ ਸੀ, ਫਿਰ ਬੱਕਰੀ ਦੇ ਦੁੱਧ 'ਤੇ ਹੌਲੀ ਹੌਲੀ ਭਜਾ ਲਿਆ ਜੀ।
ਅੱਛਾ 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 ਅੱਛਾ
ਫਿਰ ਅਸੀਂ ਬੱਕਰੀ ਲੈ ਕੇ ਆਂਦੀ, ਉਹ ਬੱਕਰੀ ਆਪ ਹੀ ਚੁੰਘ ਲੈਂਦਾ ਸੀਗਾ ਜੀ। ਹਾਂਜੀ, ਖੁਰਨੀ 'ਚ ਬਿਠਾ ਦਿੰਦੇ ਸੀ ਬੱਕਰੀ ਨੂੰ, ਬੱਕਰੀ ਨੂੰ ਆਪ ਹੀ ਚੁੰਘ ਲੈਂਦਾ ਸੀ ਉਹ।
ਅੱਛਾ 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 ਅੱਛਾ। ਜਿਵੇਂ ਬੱਕਰੀ ਤੇ ਹਾਈਟ, ਇਹਦੀ ਤੇ ਹਾਈਟ ਦਾ ਬਹੁਤ ਡਿਫਰੈਂਸ ਪੈ ਜਾਂਦਾ ਨਾ।
ਹਾਂਜੀ ਹਾਂਜੀ,
ਅੱਛਾ, ਮਤਲਬ ਕਿ ਤੁਸੀਂ ਬੱਕਰੀ ਨੂੰ ਬਿਠਾ ਦਿੰਦੇ ਸੀ, ਕੋਲੇ ਖੁਰਨੀ ਖਲਿਆਰ ਦਿੰਦੇ ਸੀਗੇ
ਖੁਰਨੀ ਜੀ ਖਿਲਾਉਣਾ।
ਖੁਰਨੀ 'ਚ, ਹਾਂਜੀ।
ਤੇ ਖੁਰਨੀ 'ਚ ਬੱਕਰੀ ਨੂੰ ਖਲਿਆਰ ਕੇ ਚੁੰਗ ਲੈਂਦਾ ਸੀਗਾ।
ਹਾਂਜੀ, ਚੁੰਘ ਲੈਂਦਾ ਸੀ ਆਪ ਹੀ।
ਅੱਛਾ, ਵੀ ਇਹਦਾ ਲਈ ਤਾਂ ਫਿਰ ਤੁਹਾਨੂੰ ਬਹੁਤ ਸਟਰਗਲ ਕਰਨਾ ਪਿਆ ਹੋਊ ਨਾ।
ਹਾਂਜੀ ਹਾਂਜੀ
ਚਲ
ਜੇ ਕੁਛ ਮਾਂ ਦਾ ਦੁੱਧ ਚੁੰਘਿਆ ਹੁੰਦਾ ਫਿਰ ਸ਼ਾਇਦ ਹੋਰ ਹੋਣਾ ਸੀ ਕੁਛ।
ਹਾਂ, ਤੁਸੀਂ ਇਹ ਹਿਸਾਬ ਲਾ ਲਓ ਵੀ ਤੁਹਾਡੀ ਮਿਹਨਤ ਸਦਕਾ ਨਾ ਅੱਜ ਇਹ 67 ਇੰਚ ਆਪਣੇ ਸਾਹਮਣੇ ਆ।
ਹਾਂਜੀ।
ਹਾਂਜੀ ਹਾਂਜੀ
ਤੇ ਜੇਕਰ ਇਹ
67 ਵੀ ਜੀ ਅੱਖ ਨਾਲ ਨਹੀਂ ਗਾ, ਔਨ ਸਟਿਕ ਹੈ।
ਅੱਛਾ,
ਹਾਂ, ਪਲੱਸ ਹੀ ਹੋਊਗਾ, ਘਟਦਾ ਨਹੀਂ ਕੋਈ ਆ ਕੇ ਮਨੇ ਵੀ।
ਓਕੇ। ਤੇ ਜੇਕਰ ਕਦੇ ਵਾਹਿਗੁਰੂ ਇਹ ਤੇ ਮਿਹਰ ਕਰਦਾ, ਹੋਰ ਇਹਦੀ ਮਾਤਾ ਹੁੰਦੀ ਤਾਂ ਇਹ ਮੈਨੂੰ ਐਂ ਲੱਗਦਾ ਵੀ ਇਹ ਅੱਜ ਦਾ, ਚਲੋ ਅੱਜ ਵੀ ਮਤਲਬ ਕਿ ਅੱਜ ਦੇ ਦੌਰ ਵਿੱਚ ਵੀ ਬਹੁਤ ਆ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਹਨਾ, ਨਹੀਂ ਤੇ ਗੱਲਬਾਤ ਕੁਝ ਹੋਰ ਵੀ ਹੁੰਦੀ ਹੈ ਨਾ।
ਹਾਂਜੀ। ਬਾਕੀ ਅਜੇ ਉਮਰ ਹੀ ਛੋਟੀ ਹੈ ਜੀ, ਘੋੜਾ ਬਣਨਾ।
ਹਾਂ, ਉਮਰ ਛੋਟੀ ਆ, ਅੱਗੇ ਅੱਗੇ ਜਾ ਕੇ ਨੇ ਹੋਰ ਵੀ ਮਤਲਬ ਕਿ।
ਹਾਂਜੀ ਹਾਂਜੀ, 7 ਸਾਲ ਜਾ ਕੇ ਪੂਰਾ ਇਹਨੇ ਬਾਡੀ ਸਟਰਕਚਰ ਦਾ ਪੂਰਾ ਕਰ ਲੈਣਾ ਜੀ।
ਅੱਛਾ, ਠੀਕ ਆ। ਤੇ ਘਰੇ ਆਪਣੇ ਕੋਲੇ ਕਿੰਨੇ ਜਾਨਵਰ ਆ?
ਘਰੇ ਤਿੰਨ ਹੈ ਜੀ ਹੋਰ ਜਾਨਵਰ।
ਅੱਛਾ, ਤੇ ਕੋਈ ਸੇਲ ਪਰਚੇਜ ਦਾ ਵੀ ਇਕੱਲਾ ਕਿ ਬਈ?
ਹਾਂਜੀ। ਨਹੀਂ ਜੀ, ਬਸ ਰੱਖੇ ਹੋਏ ਆ, ਹਜੇ ਤੱਕ ਤਾਂ ਸੇਲ ਪਰਚੇਜ਼ ਦਾ ਕੋਈ ਨਹੀਂ ਹੈ।
ਅੱਛਾ, ਆਪਦੀ ਅੱਛਾ ਅੱਛਾ, ਵੀ ਆਪਦੇ ਸ਼ੌਂਕ ਵਜੋਂ ਤੁਸੀਂ ਰੱਖੇ ਹੋਏ ਆ ਇਹ।
ਹਾਂਜੀ ਹਾਂਜੀ ਹਾਂਜੀ
ਹਾਂਜੀ। ਬਾਕੀ ਸਾਡੇ ਜੀ ਪੁਰਾਣਾ ਹੀ ਹੈ, ਜੱਦੀ ਪੁਸ਼ਤ।
ਅੱਛਾ, ਜੱਦੀ ਪੁਸ਼ਤੀ ਤੁਹਾਡਾ ਇਹ ਕੰਮ ਆ।
ਹਾਂ
ਅੱਛਾ, ਥਰਾਜ ਵਾਲਾ ਆਪਣਾ ਹੈਗਾ ਔਲਖ ਸਟੱਡ ਫਾਰਮ ਨਾ।
ਹਾਂਜੀ, ਥਰਾਜ
ਹਾਂਜੀ
ਔਲਖ ਸਟੱਡ ਫਾਰਮ।
ਹੋਰ ਅੱਗੇ ਕਿਹੜੇ ਮੇਲੇ ਤੇ ਜਾਣ ਦੀ ਕੋਈ ਤਿਆਰੀ ਆ?
ਅੱਗੇ ਜੇ ਮਾਘੀ ਦਾ ਲੱਗਿਆ ਤਾਂ ਉੱਥੇ ਜਾਵਾਂਗੇ, ਉਸ ਤੋਂ ਬਾਅਦ ਹਨੂੰਮਾਨਗੜ੍ਹ ਉੱਥੇ ਵੀ ਜਾਵਾਂਗੇ।
ਬਾਕੀ ਆਪਾਂ ਪੰਜਾਬ ਸਰਕਾਰ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਮਾਘੀ ਮੇਲਾ ਲਵਾਉਣ ਹਨਾ, ਲੱਗਣਾ ਜ਼ਰੂਰੀ ਆ ਵੀ ਲੋਕਾਂ 'ਚ ਇੱਕ ਤਾਂ ਪਸ਼ੂਆਂ ਪ੍ਰਤੀ ਪਿਆਰ ਵੱਧਦਾ ਹਨਾ, ਤੇ ਇੱਕ ਮਤਲਬ ਕਿ ਨਵੇਂ ਨਵੇਂ ਸ਼ੌਂਕ ਪੈਦਾ ਹੁੰਦੇ ਨਵੀਂ ਜਨਰੇਸ਼ਨ ਦੇ ਵਿੱਚ ਹਨਾ।
ਹਾਂਜੀ, ਲੱਗਣਾ ਜ਼ਰੂਰੀ ਹੈ ਜੀ। ਹਾਂਜੀ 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 ਹਾਂਜੀ।
ਹੋਰ ਤੁਸੀਂ ਕੀ ਪੰਜਾਬ ਸਰਕਾਰ ਅੱਗੇ ਕੀ ਕਹਿਣਾ ਚਾਹੋਗੇ ਮੇਲਿਆਂ ਪ੍ਰਤੀ?
ਬਾਕੀ ਜੀ ਐਂ ਹੁੰਦਾ, ਕਈਆਂ ਨੇ ਵੀ ਸੇਲ ਪਰਚੇਜ਼ ਦਾ ਕੰਮ ਹੁੰਦਾ ਹੈ, ਕਈਆਂ ਦੇ ਨਾਲ ਘਰੇ ਖੜੇ ਹੁੰਦੇ ਆ, ਉਹਨਾਂ ਨੇ ਵੇਚਣੇ ਹੁੰਦੇ ਆ, ਉਹਨਾਂ ਵਾਸਤੇ ਸੌਖਾ ਹੋ ਜਾਂਦਾ ਹੈ।
ਹਾਂ ਬਿਲਕੁਲ ਬਿਲਕੁਲ, ਸੌਖਾ ਹੋ ਜਾਂਦਾ।
ਜਿਵੇਂ ਆਮ ਜ਼ਿਮੀਂਦਾਰ ਹੈ ਜੀ, ਉਹ ਬੱਚੇ ਵੇਚ ਦਿੰਦੇ ਆ, ਘੋੜੀਆਂ ਰੱਖ ਲੈਂਦੇ ਆ, ਉਹਨਾਂ ਨੂੰ ਵੀ ਸੌਖਾ ਹੋ ਜਾਂਦਾ ਹੈ।
ਹਾਂ, ਸੌਖਾ ਹੋ ਜਾਂਦਾ।
ਹਾਂਜੀ
ਬਾਕੀ ਆਪਾਂ ਬਈ ਦੇਖਦੇ ਰਹੇ ਹਾਂ ਵੀ ਮਾਘੀ ਤਾਂ ਬਹੁਤ ਪੁਰਾਣਾ ਮੇਲਾ ਲੱਗਦਾ ਹਨਾ, ਤੇ ਇਹਨੂੰ ਕਿਸੇ ਕਾਰਨਾਂ ਕਰਕੇ ਕੋਈ ਸਰਕਾਰ ਦੀਆਂ ਜਾਂ ਕੋਈ ਆਪਸ ਕੋਈ ਨੀਤੀਆਂ ਕਾਰਨ ਤੇ ਬੰਦ ਕਰਨਾ ਪੈ ਗਿਆ ਹੋਊ ਨਾ, ਪਰ ਇਹ ਬੰਦ ਨਹੀਂ ਕਰਨਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਬੰਦ ਨਹੀਂ ਹੋਣਾ ਚਾਹੀਦਾ।
ਕਿਤੇ ਨਾ ਕਿਤੇ ਇਹਨੂੰ ਮਤਲਬ ਹੁਲਾਰਾ ਦੇਣਾ ਚਾਹੀਦਾ ਹਨਾ, ਵੀ ਇਹਦੇ ਨਾਲ ਕਿੰਨੇ ਲੋਕ ਜੁੜੇ ਆ, ਕਿੰਨੇ ਲੋਕਾਂ ਦੇ ਰੁਜ਼ਗਾਰ ਜੁੜੇ ਆ ਨਾ, ਘੋੜੀ ਪਾਲਕਾਂ ਦੇ, ਪਸ਼ੂ ਪਾਲਕਾਂ ਦੇ, ਪੰਛੀ ਪਾਲਕਾਂ ਦੇ, ਕਿੰਨੇ ਧੰਦੇ ਜੁੜੇ ਹੋਏ ਆ ਇਸ ਮੇਲੇ ਦੇ ਨਾਲ ਹਨਾ।
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ ਜੁੜੇ ਹੋਏ ਜੀ। ਹਾਂਜੀ ਹਾਂਜੀ
ਆਪਾਂ ਤਾਂ ਇਹੀ ਬੇਨਤੀ ਕਰਾਂਗੇ ਪੰਜਾਬ ਸਰਕਾਰ ਨੂੰ ਵੀ ਇਹ ਮੇਲਾ ਬੜੀ ਧੂਮ-ਧਾਮ ਨਾਲ ਬਣਾਇਆ ਜਾਵੇ ਹਨਾ।
ਹਾਂਜੀ
ਤੇ ਇਹਦੇ ਵਿੱਚ ਐਂ ਵੀ ਦੇਖੋ, ਪੰਜਾਬ ਦੇ ਤਾਂ ਘੋੜੇ ਘੋੜੀਆਂ ਜਾਨਵਰ ਹੋਰ ਮੱਝਾਂ ਗਾਵਾਂ ਡੌਗ ਆਉਣੇ ਹੀ ਆਉਣੇ ਹਨਾ, ਅਦਰ ਸਟੇਟਾਂ ਤੋਂ ਵੀ ਕਿੰਨੇ ਆਉਂਦੇ ਆ ਹਨਾ, ਦੂਰ ਤੱਕ ਮਾਲਵਾੜੀ ਤੇ ਹੋਰ ਕਿੰਨੀਆਂ ਨਸਲਾਂ ਇੱਥੇ ਪਹੁੰਚਦੀਆਂ ਗੀਆਂ।
ਹਾਂਜੀ, ਬਹੁਤ ਜ਼ਿਆਦਾ ਆਉਂਦੇ ਜੀ ਅਦਰ ਸਟੇਟਾਂ ਤੋਂ ਵੀ। ਹਾਂਜੀ ਹਾਂਜੀ, ਬਹੁਤ ਸਾਰੀਆਂ ਨਸਲਾਂ ਹੀ ਪਹੁੰਚਦੀਆਂ ਤਕਰੀਬਨ ਇੱਥੇ।
ਹਾਂ, ਜਿਵੇਂ ਹੁਣ ਜਿਹੜੇ ਨਾਮੀ ਘੋੜੇ, ਘੋੜੀਆਂ, ਝੋਟੇ, ਹੋਰ ਕਿੰਨੀਆਂ ਮਤਲਬ ਚੀਜ਼ਾਂ ਇਹ ਮੁਕਤਸਰ ਤੋਂ ਬਹੁਤ ਨਿਕਲੀਆਂ ਹੋਈਆਂ ਬਈ ਨਾ?
ਹਾਂਜੀ।
ਟੋਪਰ ਦੇ ਜਾਨਵਰ ਨਿਕਲੇ ਹੋਏ ਆ ਇਸ ਏਰੀਏ ਚੋਂ।
ਹਾਂਜੀ, ਬਾਕੀ ਸ਼ੋਅ ਹੁੰਦਾ ਜੀ, ਸ਼ੋਅ 'ਚ ਹਾਂਜੀ ਬਹੁਤ ਬੈਨੀਫਿਟ ਹੁੰਦਾ ਹੈ, ਸ਼ੌਂਕ ਵੱਧਦਾ ਹੈ।
ਹਾਂ ਹਾਂ, ਬਾਕੀ ਲੋਕਾਂ 'ਚ ਮੈਸੇਜ ਵੀ ਜਾਂਦਾ ਚੰਗੇ ਜਾਨਵਰਾਂ ਪ੍ਰਤੀ, ਹੈ ਨਾ?
ਹਾਂਜੀ।
ਤੇ ਬਾਈ ਜੀ, ਜੇਕਰ ਕਿਸੇ ਭਰਾ ਨੇ ਮੈਟਿੰਗ ਵਾਸਤੇ ਘੋੜਾ ਛਡਵਾਉਣਾ ਹੋਵੇ, ਉਹਦੇ ਲਈ ਵੀ ਤੁਸੀਂ ਫਿਰ?
ਹਾਂਜੀ, ਅਵੇਲੇਬਲ ਆ ਜੀ ਉਹਦੇ ਵਾਸਤੇ। ਹਾਂਜੀ।
ਅੱਛਾ, ਉਹਦੇ ਕੋਲ ਵੀ ਅਵੇਲੇਬਲ ਹੈ ਨਾ।
ਹਾਂਜੀ।
ਤੇ ਉਹਦੇ ਵਾਸਤੇ ਫਿਰ ਤੁਸੀਂ ਆਪਣਾ ਕੰਟੈਕਟ ਨੰਬਰ ਬੋਲ ਦਿਓ ਨਾ।
95921 18765 ਜੀ, 70094 14325।
ਅੱਛਾ, ਹਾਂਜੀ ਦੋਸਤੋ, ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਵੀਰ ਨਾਲ।
ਹਾਂਜੀ।
ਜੇਕਰ ਘੋੜੇ ਤੋਂ ਮੈਟ ਕਰਵਾਉਣਾ ਹੋਵੇ ਤਾਂ ਬਾਈ ਤੁਹਾਨੂੰ ਆਪਣਾ ਸਾਰਾ ਜਿਹੜਾ ਰੇਟ ਫੇਟ ਹੋਇਆ ਸਾਰਾ ਫੋਨ ਤੇ ਕਰ ਲੈਣਗੇ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਦੋਸਤੋ।
ਧੰਨਵਾਦ।
ਚਲੋ ਬਾਈ ਜੀ, ਅਣਖ ਚੈਨਲ ਨੂੰ ਟਾਈਮ ਦੇਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂਜੀ,
ਅਣਖ ਟੀਮ ਵੱਲੋਂ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ। ਸਤਿ ਸ਼੍ਰੀ ਅਕਾਲ।